ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਪਿੰਡ ਕੋਟ ਭਾਈ ਤੋਂ ਪੰਜ ਮਈ ਨੂੰ ਯਾਤਰਾ ਲੇਹ ਲਦਾਖ ਸਾਈਕਲ ਤੇ ਆਰੰਭ ਕੀਤੀ ਹੋਈ ਹੈ। ਯਾਤਰਾ ਕਰਦਾ ਹੋਇਆ ਸਕੇਤ ਮੰਡੀ ਦਾ ਪਿੰਡ ਨਗਵਾਈ, ਹਿਮਾਚਲ ਪ੍ਰਦੇਸ਼, ਇੱਥੇ ਇੱਕ ਰੋਨੂ ਢਾਬਾ, ਰੋਨੂ ਠਾਕਰ ਜੀ ਦੇ ਢਾਬੇ ਤੇ ਵਿਸ਼ਰਾਮ ਕੀਤਾ ਹੋਇਆ ਸੀ ਪੱਚੀ ਮਈ ਨੂੰ। ਛੱਬੀ ਮਈ ਨੂੰ ਲੇਹ ਲਦਾਖ ਵੱਲ ਚਾਲੇ ਪਾ ਰਿਹਾ। ਜੋ ਰਸਤੇ 'ਚ ਵੀਰ ਮੈਨੂੰ ਪਿਆਰ ਸਤਿਕਾਰ ਕਰਦੇ, ਮੈਂ ਉਹਨਾਂ ਵੀਰਾਂ ਦਾ ਧੰਨਵਾਦ ਕਰਦਾ ਹਾਂ। ਬਾਬਾ ਨਾਨਕ ਜੀ ਉਹਨਾਂ ਤੇ ਕਿਰਪਾ ਕਰਨ। ਮੈਨੂੰ ਹਿਮਾਚਲ ਸਟੇਟ ਦੇ ਵਿੱਚ ਬਹੁਤ ਪਿਆਰ ਸਤਿਕਾਰ ਮਿਲ ਰਿਹਾ ਹੈਗਾ। ਪੂਰੇ ਭਾਰਤ ਦੇ ਵੀਰ ਜੋ ਯਾਤਰਾ ਕਰਨ ਜਾ ਰਹੇ ਹਨ, ਰਸਤੇ 'ਚ ਮਿਲਦੇ ਹਨ, ਮਾਣ ਸਨਮਾਨ ਬਖਸ਼ਦੇ ਹਨ। ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਹਾਂ ਤੇ ਅੱਗੇ ਯਾਤਰਾ ਲੇਹ ਲਦਾਖ ਵੱਲ ਮੈਂ ਚਾਲੇ ਪਾ ਦਿੱਤੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।